ਆਪਣੇ ਹੱਕ ਲੈਣ ਲਈ ਧਰਨੇ ਤੇ ਜਾ ਰਹੇ ਕਿਸਾਨ ਦੀ ਹਾ*ਸੇ ਦੌਰਾਨ ਹੋਈ ਮੌਤ। ਇਹ ਨੌਜਵਾਨ ਫਿਰੋਜ਼ਪੁਰ ਦੇ ਜੀਰਾ ਹਲਕੇ ਦਾ ਰਹਿਣ ਵਾਲਾ ਸੀ, ਜੋ ਆਪਣਾ ਟਰੈਕਟਰ ਲੈ ਕੇ ਧਰਨੇ 'ਚ ਸ਼ਾਮਿਲ ਹੋਣ ਲਈ ਜਾ ਰਿਹਾ ਸੀ। ਰਾਸਤੇ 'ਚ ਅਚਾਨਕ ਬਜਰੀ ਨਾਲ ਭਰੀ ਟਰਾਲੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ।
ਜੀਰਾ ਬਲਾਕ ਦਾ ਜੋ ਵੀ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ, ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ, ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਹੈਗਾ, ਨਿੱਕੇ ਨਿੱਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ। ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ ਤੇ ਪਰਚਾ ਵੀ ਹੋਣਾ ਚਾਹੀਦਾ।
ਗੁਰਜੰਟ ਸਿੰਘ।
ਉਮਰ ਕਿੰਨੀ ਸੀ ਦੱਸ ਦਿਓ ਉਮਰ।
ਉਮਰ ਹੈਗੀ ਸੀ 31 ਸਾਲ।
ਦੱਸ ਦਿਓ।
ਹਾਂ, ਜਾਂਦੇ ਕਿੰਨੀ ਹੈਗੀ ਸੀ।
ਕਿੰਨੀ ਕੁ ਕਿੰਨੀ ਜ਼ਮੀਨ ਕਿੰਨੀ ਕੁ ਤੁਹਾਡੀ?
ਜ਼ਮੀਨ 2 ਕਿੱਲੇ ਢਾਈ ਬਸ ਨਹੀਂ।
ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਆ 9 ਕੁ ਵਜੇ ਬਣੀ ਆਂਦੇ ਸਾਨੂੰ ਪਿੰਡੋਂ ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ। ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਜੈਸੀ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।